ਦੁੱਖ ਨਹੀਂ ਲਾਉਣਾ ਜੀ ਜਮਾ ਹੈ। ਦੁੱਖ ਲੱਗੇ। ਹਾਂਜੀ, ਲੰਗਰ ਦਾ ਵੀ ਪ੍ਰਬੰਧ ਹੈ ਜੀ ਅੱਜ, 3 ਦਿਨ ਹੁੰਦਾ ਜੀ ਰਾਤ ਨੂੰ। ਹਾਂਜੀ, Sat Shri Akal Ji. ਹਜ਼ੂਰ ਸਾਹਿਬ ਤੋਂ ਆ ਗਏ ਸੀਗੇ ਅਸੀਂ ਵਾਪਸ, ਕਈ ਦਿਨ ਹੋ ਗਏ। ਤੇ ਅੱਜ ਇਹਦੀ ਗਰਦਨ ਨਾ ਕਈ ਦਿਨਾਂ ਤੋਂ ਬਹੁਤ ਦੁਖਦੀ ਹੈ ਬਲਜਿੰਦਰ ਦੀ, ਦਿਖਾ ਕੇ ਆਉਣਾ ਡਾਕਟਰ ਨੂੰ ਜਾ ਕੇ ਅੱਜ। ਤੇ ਇੰਜੈਕਸ਼ਨ ਲੱਗ ਗਏ ਸੀਗੇ ਉੱਥੋਂ ਤੋਂ, ਅੱਜ ਦੇਖੋ ਕੀ ਬਣਦਾ।
ਦੋ ਇੰਜੈਕਸ਼ਨ ਲੱਗ ਗਏ, ਪਰ ਉਹਦੇ ਨਾਲ ਮੇਰੀ ਗਰਦਨ ਠੀਕ ਨਹੀਂ ਹੋਈ ਹੈਗੀ। ਫਿਰ ਨਾੜ ਚੜੀ ਹੋਈ ਹੈ, ਪਤਾ ਨਹੀਂ ਕੋਈ ਨਾੜ ਦਬੀ ਹੋਈ ਆ, ਤੇ ਡਾਕਟਰ ਨੂੰ ਦਿਖਾ ਕੇ ਆਉਂਦੇ ਆ।
ਨਾਲੇ ਸਰਵਾਈਕਲ ਵਗੈਰਾ ਦਾ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਹਨਾ ਕੰਮ।
ਅੱਜ ਦੁਪਹਿਰੇ ਮੈਨੂੰ ਚੱਕਰ ਜਿਹਾ ਵੀ ਆ ਗਿਆ ਇੱਕਦਮ ਬਹੁਤ ਜ਼ਿਆਦਾ, ਕਦੇ ਨਹੀਂ ਆਇਆ। ਅੱਖਾਂ ਮੂਹਰੇ ਹਨੇਰਾ ਜਿਹਾ ਆ ਗਿਆ।
ਤੇ ਬਾਕੀ ਸਬਜ਼ੀ ਲੈ ਕੇ ਆਵਾਂਗੇ ਜਾ ਕੇ ਨਾਲ ਬਾਹਰੋਂ।
ਕੋਈ ਸਬਜ਼ੀ ਲੈ ਕੇ ਆਵਾਂਗੇ ਕਿ ਨਿਆਣੇ ਸਵੇਰੇ ਰੋਟੀ ਲੈ ਕੇ ਜਾਂਦੇ ਆ ਸਕੂਲ ਨੂੰ, ਫਿਰ ਕੋਈ ਸਬਜ਼ੀ ਲਿਆਵਾਂਗੇ।
ਹਾਂਜੀ, ਇੰਜੈਕਸ਼ਨ ਲੱਗੂਗਾ ਜੀ, ਗਰਦਨ ਕੋਲੇ ਨਾੜ ਬਹੁਤ ਜ਼ਿਆਦਾ ਦੁਖਦੀ ਆ। ਦੁੱਖ ਨਹੀਂ ਲਾਉਣਾ ਜੀ ਜਮਾ ਹੈ। ਦੁੱਖ ਲੱਗੇ। ਕਈ ਦਿਨ ਹੋ ਗਏ ਗਰਦਨ ਬਹੁਤ ਜ਼ਿਆਦਾ ਦੁਖਦੀ ਆ, ਨਾੜ ਜੀ ਚੜੀ ਹੋਈ ਆ।
ਮੈਂ ਹਜ਼ੂਰ ਸਾਹਿਬ ਤਾਂ ਬਿਮਾਰ ਹੀ ਆ, ਕਦੇ ਉਲਟੀ ਟੱਟੀਆਂ ਨਾਲ ਲੈਣ ਲੱਗ ਜਾਂਦੀਆਂ ਨੇ, ਕਦੇ ਲੂਜ ਮੋਸ਼ਨ ਲੱਗ ਜਾਂਦੇ ਨੇ, ਹੁਣ ਦਰਦ ਦੇ ਨਾੜ ਚੜੀ ਪਈ ਹੈ।
ਖਾਦੇ ਪੀਤੇ ਦਾ ਹੋ ਗਿਆ ਹਨਾ। ਤੇ ਮਲਣਾ ਇਹਦੇ ਨਾਲ ਹੌਲਾ ਹੌਲਾ, ਹਲਕੇ ਹਲਕੇ ਹੀ ਆ, ਮਤਲਬ ਜ਼ੋਰ ਦੀ ਤਾਂ ਨਹੀਂ ਮਲਣਾ ਜ਼ਿਆਦਾ। ਹਾਂਜੀ, ਸਬਜ਼ੀ ਲੈਣ ਲੱਗ ਗਈ ਹੁਣ।
ਵਾਧੂ
ਹਾਂਜੀ, ਸਬਜ਼ੀ ਲੈ ਆਏ ਸੀ, ਦਵਾਈ ਵੀ ਲੈ ਆਏ ਸੀ, ਇੰਜੈਕਸ਼ਨ ਲੱਗਿਆ ਤੇ ਪਾਠ ਕਰਨ ਲੱਗੀ ਬਲਜਿੰਦਰ ਹੁਣ।
ਘਰ ਖੁਸ਼ੀਆਂ ਚਿਤਵੇ ਸਰਬ ਸਮਾਲੇ ਵਾਜੈ ਤੇਰੇ ਨਾਮ ਅਨੇਕ।
ਮਹਾਂਵੀਰ ਬਾਹਰ ਖੇਡਦਾ, ਇਹਨੂੰ ਚਾਰ ਕੁ ਬੱਲਾਂ ਪਾਉਣਾ ਮੈਂ ਹੁਣ ਜਾ ਕੇ। ਬੈਟਿੰਗ ਮੇਰੀ ਆ, ਬੋਲਦਾ ਨਹੀਂ। ਦੋ ਦੋ ਓਵਰ ਆ, ਠੀਕ ਆ, ਸ਼ਾਟ ਨਹੀਂ ਮਾਰਨੇ ਹੈਗੇ। ਚੱਲ ਕਰਾਂ।
Sat Shri Akal Ji ਸਾਰਿਆਂ ਨੂੰ।
ਹਾਂਜੀ, ਗੁਰਮੇਹਰ ਪੜ੍ਹਨ ਲੱਗ ਗਿਆ ਸੀਗਾ ਆ ਕੇ ਟਿਊਸ਼ਨ ਤੋਂ। ਆ ਸਵੇਰ ਨੂੰ ਸਕੂਲ ਨੂੰ ਆਹ ਕਾਪੀ ਚੱਕ ਥੱਲੋਂ, ਚੱਕ ਚੱਕ, ਸੁੱਕ ਜਾਣਗੀਆਂ ਨਾਲੇ ਉਦੋਂ ਤੱਕ। ਹਾਂਜੀ, ਹੁਣ ਚੱਲੇ ਜੀ ਅਸੀਂ ਗੁਰਦੁਆਰਾ ਸਾਹਿਬ। ਚੱਲੀਏ ਬਈ, ਗਰਮੀਆਂ ਭਿੱਜ ਕੇ ਵੇਖ ਲੈ ਹੁਣ ਆਪਾਂ ਦੋਨੇ ਜਾਣੇ।
ਹਲੋ ਮਾਂ।
ਮੈਂ ਤਾਂ ਬਸ
ਇਹਦੀ ਸੈਟਿੰਗ ਕਰਕੇ ਹਟਿਆ ਮਹਾਂਵੀਰ, ਕਹਿੰਦਾ ਬਰਫ਼ ਨਹੀਂ ਜੰਮ ਰਹੀ, ਕਹਿੰਦਾ ਕੱਲ ਦੀ ਧਰੀ ਹੋਈ ਹੈ ਬਰਫ਼, ਆਪਾਂ ਕਹਿੰਦਾ ਜਮਾਂ ਹੀ ਜੰਮੀ ਹੈਗੀ। ਚਲੋ ਚੱਲੀਏ, ਚਾਬੀ ਲੈ ਲਓ ਕਰਾ, ਪੈਦਲ ਹੀ ਜਾਵਾਂਗੇ ਹੁਣ ਆਪਾਂ। ਹਾਂਜੀ, ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹੀ ਅਸੀਂ, ਪੈਦਲ ਹੀ ਆ ਗਏ ਸੀਗੇ। ਕਿਲੋਮੀਟਰ ਤੇ ਗੇਟ ਪੈਂਦੀ ਹੈ ਬਸ ਬਾਟ ਇੱਥੇ ਦੀ ਗੁਰਦੁਆਰਾ ਸਾਹਿਬ ਦੀ ਘਰ ਤੋਂ।
ਹਾਂਜੀ, ਲੰਗਰ ਦਾ ਵੀ ਪ੍ਰਬੰਧ ਹੈ ਜੀ ਅੱਜ। 3 ਦਿਨ ਹੁੰਦਾ ਜੀ ਰਾਤ ਨੂੰ।
ਅਰਦਾਸ ਆਖਨ ਸੁਣਨਾ ਤੇਰੀ ਬਾਣੀ ਤੂੰ ਆਪ ਦੂਜਾ। ਗੁਰ ਕਾ ਸ਼ਬਦ ਤਰੇ ਮਨ ਕੇਤੇ ਇੰਦਰ ਆਦਿ ਪ੍ਰਭਾਤ ਤਰੇ। ਸਨਕ ਸਨੰਦ ਕਿਉ ਛੋਟੈ ਜੰਜਾਲੋ ਪ੍ਰਾਣੀ ਹਰ ਜਪ ਜਨਮ ਗਇਓ। ਸਾਧ ਸ਼ਬਦ ਬਿਨ ਕਬੂ ਨ ਛੂਟਸ ਬਿਰਥਾ ਜਨਮ ਪਇਓ ਰਹਾਉ। ਕਾਮ ਕ੍ਰੋਧ ਹਉ ਮਮਤਾ ਲਾਗਤ ਹਰ ਹਰ ਆਇਆ। ਸੰਤ ਨਾਮ ਹੋਵਤ।